ਵਾਹਿਗੁਰੂ ਜੀ ਕੀ ਫਤਿਹ।
ਸੋ ਪਿਆਰੀ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ, ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਟੋਡੀ ਰਾਗ ਦੇ ਵਿੱਚ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ, ਜਾਂ ਕੋ ਓਟ ਤੁਹਾਰੀ ਰਹਾਉ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੋ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਉਸ ਹਰੀ ਨੂੰ, ਉਸ ਪ੍ਰਭੂ ਨੂੰ ਵਿਸਾਰੋ ਨਾ, ਉਸ ਨੂੰ ਸਦਾ ਚੇਤੇ ਰੱਖੋ ਰੱਬ ਨੂੰ। ਹਰ ਬਿਸਰਤ ਸਦਾ ਖੁਆਰੀ, ਜੇ ਤੁਸੀਂ ਹਰੀ ਨੂੰ ਵਿਸਾਰ ਦਿੱਤਾ ਨਾ, ਤਾਂ ਤੁਸੀਂ ਸਦਾ ਹੀ ਖੁਆਰ ਹੋਵੋਗੇ, ਦੁਖੀ ਹੋਵੋਗੇ। ਕੌਣ ਖੁਆਰ ਕਰੇਗਾ? ਮਾਇਆ। ਮਨੁੱਖ ਜੋ ਰੱਬ ਨੂੰ ਵਿਸਾਰਦਾ, ਮਾਇਆ ਕਰਕੇ ਵਿਸਾਰਦਾ। ਜਿਹਦੇ ਕੋਲ ਜ਼ਿਆਦਾ ਮਾਇਆ, ਉਹੀ ਰੱਬ ਤੋਂ ਦੂਰ ਹੈ, ਉਹ ਮਾਇਆ ਨਾਲ ਜੁੜ ਬੈਠਾ ਹੈ, ਕਿਉਂਕਿ ਉਸ ਨੂੰ ਸਾਰੇ ਸੁੱਖ ਮਾਇਆ ਵਿੱਚੋਂ ਹੀ ਨਜ਼ਰ ਆ ਰਹੇ ਹਨ। ਮਾਇਆ ਉਹਦੇ ਕੋਲ ਬਥੇਰੀ ਹੈ, ਉਹ ਮਾਇਆ ਨਾਲ ਐਸਾ ਜੁੜਿਆ ਹੋਇਆ ਹੈ, ਰੱਬ ਬਾਰੇ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ, ਸਮਝਣ ਨੂੰ ਤਿਆਰ ਨਹੀਂ। ਉਹਦੇ ਹਿਰਦੇ ਵਿੱਚ ਕੇਵਲ ਮਾਇਆ ਹੀ ਵਸੀ ਹੋਈ, ਬਸ ਮਾਇਆ ਨੂੰ ਕਹੀ ਜਾਂਦਾ, ਬਹੁਤ ਕਿਰਪਾ ਮੇਰੇ ਤੇ, ਬਹੁਤ ਕਿਰਪਾ, ਬੜਾ ਕੁਛ ਬਖਸ਼ਿਆ ਰੱਬ ਨੇ, ਬੜਾ ਕੁਛ ਬਖਸ਼ਿਆ। ਇਹ ਬੜਾ ਕੁਛ ਤਾਂ ਬਖਸ਼ਿਆ ਤੈਨੂੰ ਜੇ ਤੇਰੇ ਕੋਲ ਮਾਇਆ ਹੈ, ਜੇ ਤੂੰ ਚੰਗਾ ਖਾ ਰਿਹਾ, ਚੰਗਾ ਪਹਿਨ ਰਿਹਾ, ਚੰਗੀਆਂ ਕੋਠੀਆਂ 'ਚ ਰਹਿ ਰਿਹਾ, ਚੰਗੀ ਤੇਰੇ ਕੋਲ ਜਾਇਦਾਦ ਹੈ, ਚੰਗਾ ਤੇਰੇ ਕੋਲ ਮਾਲ ਹੈ, ਧਨ ਦੌਲਤ ਹੈ, ਤੈਨੂੰ ਤਾਂ ਬਖਸ਼ਿਆ, ਤੂੰ ਬੇਫਿਕਰ ਹੋ ਕੇ ਰੱਬ ਨਾਲ ਜੁੜੇ।
ਜੇ ਰੱਬ ਨਾਲ ਨਾ ਜੁੜਿਆ, ਇਹੀ ਮਾਇਆ ਨੇ, ਇਹੀ ਮਾਇਆ ਦੇ ਸੁੱਖਾਂ ਨੇ ਦੁੱਖਾਂ ਵਿੱਚ ਬਦਲ ਜਾਣਾ, ਖੁਆਰ ਹੋਏਗਾ, ਦੁਖੀ ਹੋਏਗਾ। ਇਹ ਗੱਲਾਂ ਨੋਟ ਕਰਨ ਵਾਲੀਆਂ। ਪਰ ਬਹੁਤ ਬੰਦੇ ਇਹੋ ਜਿਹੇ ਮਾਇਆ ਇਕੱਠੀ ਕਰਕੇ ਬਹੁਤ ਕੁਝ ਪ੍ਰਾਪਤ ਕਰਕੇ ਬੜੀ ਕਿਰਪਾ ਬੜੀ ਕਿਰਪਾ ਇੱਦਾਂ ਹੀ ਕਰਦੇ ਜ਼ਿੰਦਗੀ ਨਿਕਲ ਜਾਂਦੀ ਉਹਨਾਂ ਦੀ। ਗਲ ਵਿੱਚ ਸੰਗਲ ਪੈ ਜਾਂਦਾ ਅਖੀਰ ਨੂੰ, ਕਿਉਂਕਿ ਸਭ ਕੁਝ ਛੱਡ ਜਾਣਾ ਆਪਾਂ ਨੇ, ਜਾਣਾ ਤਾਂ ਕੁਝ ਵੀ ਨਾਲ ਨਹੀਂ ਹੈ। ਗੁਰੂ ਸਾਹਿਬ ਦੇ ਇਸ਼ਾਰੇ ਸਮਝੋ, ਗੁਰੂ ਸਾਹਿਬ ਸਾਨੂੰ ਕੀ ਸਮਝਾਉਂਦੇ ਹਨ। ਕੁਝ ਵੀ ਨਾਲ ਨਹੀਂ ਜਾਣਾ ਸਾਡੇ। ਮਾਇਆ ਨੇ ਤੁਹਾਨੂੰ ਧੋਖਾ ਦੇ ਜਾਣਾ। ਛੱਤੀ ਪ੍ਰਕਾਰ ਦੇ ਭੋਜਨ ਵੀ ਤੁਹਾਡੇ ਕੋਲ ਹੋਣਗੇ, ਪਰ ਖਾ ਨਹੀਂ ਹੋਣੇ ਅਖੀਰ ਨੂੰ। ਦੰਦ ਜਵਾਬ ਦੇ ਦਿੰਦੇ, ਜਾੜਾਂ ਜਵਾਬ ਜਵਾਬ ਦੇ ਜਾਂਦੀਆਂ, ਕਈ ਬਿਮਾਰੀਆਂ ਲੱਗ ਜਾਂਦੀਆਂ, ਘਰ ਵਿੱਚ ਸਾਰੇ ਪਦਾਰਥ ਹੁੰਦੇ, ਖਾ ਨਹੀਂ ਹੁੰਦੇ। ਬੁਢੇਪੇ ਦੇ ਵਿੱਚ ਬੇਅੰਤ ਤਰ੍ਹਾਂ ਦੇ ਕੱਪੜੇ ਹੁੰਦੇ ਸੋਹਣੇ ਸੋਹਣੇ, ਜਵਾਨੀ ਵਿੱਚ ਸੋਹਣੇ ਲੱਗਦੇ। ਜਵਾਨੀ ਵਿੱਚ ਤੁਸੀਂ ਸਸਤੇ ਤੇ ਸਸਤਾ ਕੱਪੜਾ ਪ੍ਰੈਸ ਕਰਕੇ ਪਾ ਲਓ, ਵਧੀਆ ਲੱਗਦਾ। ਬੁਢੇਪੇ ਦੇ ਵਿੱਚ ਲੱਤਾਂ ਹੋ ਜਾਂਦੀਆਂ ਵਿੰਗੀਆਂ, ਭਾਵੇਂ ਸੌ ਰੁਪਈਏ ਮੀਟਰ ਵਾਲਾ ਪਾ ਲਓ, ਹਜ਼ਾਰ ਰੁਪਈਏ ਮੀਟਰ ਵਾਲਾ ਪਾ ਲਓ, ਉਹ ਵੀ ਚੰਗਾ ਨਹੀਂ ਲੱਗਣਾ ਹੈ। ਲੱਤਾਂ ਵਿੰਗੀਆਂ ਹੋ ਜਾਣੀਆਂ, ਸਰੀਰ ਨੇ ਕੁੱਬਾ ਹੋ ਜਾਣਾ। ਇਹਨਾਂ ਵਿੱਚ ਨਾ ਫਸੋ। ਜੇ ਰੱਬ ਨੇ ਤੁਹਾਨੂੰ ਚੰਗਾ ਪਹਿਨਣ ਨੂੰ ਦਿੱਤਾ, ਚੰਗਾ ਪਹਿਨੋ, ਪਰ ਜੁੜੋ ਰੱਬ ਨਾਲ। ਜੇ ਰੱਬ ਨੇ ਤੁਹਾਨੂੰ ਚੰਗਾ ਦਿੱਤਾ ਖਾਣ ਨੂੰ ਖਾਓ, ਪਰ ਰੱਬ ਨੂੰ ਨਾ ਨਾ ਵਿਸਾਰੋ। ਰੱਬ ਨਾਲੋਂ ਟੁੱਟੇ ਹੋਏ ਬੇਅੰਤ ਲੋਕ, ਰੱਬ ਨੇ ਇਤਨੇ ਸੁੱਖ ਦੇ ਦਿੱਤੇ ਉਹਨਾਂ ਨੂੰ, ਇਤਨਾ ਵਧੀਆ ਖਾਣਾ ਦੇ ਦਿੱਤਾ, ਇੰਨਾ ਵਧੀਆ ਪਹਿਨਣਾ ਦੇ ਦਿੱਤਾ, ਇਤਨੇ ਸੁੱਖ ਦੇ ਦਿੱਤੇ, ਉਹਨਾਂ ਸੁੱਖਾਂ ਦੇ ਵਿੱਚ ਐਸੇ ਫਸ ਗਏ, ਬਸ ਜ਼ਿੰਦਗੀ ਲੰਘ ਰਹੀ ਹੈ ਉਹਨਾਂ ਦੀ, ਅਜਾਈਂ ਲੰਘ ਰਹੀ ਹੈ, ਅਜਾਈਂ ਲੰਘ ਰਹੀ ਹੈ। ਬੰਦਾ ਕਹਿੰਦਾ ਵੀ ਮੈਂ ਬਹੁਤ ਵਧੀਆ ਜੀਵਨ ਬਤੀਤ ਕਰ ਰਿਹਾ, ਕੋਈ ਵਧੀਆ ਜੀਵਨ ਨਹੀਂ ਹੈ, ਭੁਲੇਖਾ ਹੈ। ਹਰ ਬਿਸਰਤ ਸਦਾ ਖੁਆਰੀ। ਦੇਖੋ ਇੰਨੀ ਕੁ ਪੰਕਤੀ, ਇਹਦੇ ਵਿੱਚ ਬਹੁਤ ਕੁਝ ਸਮਝਾਇਆ ਗੁਰੂ ਅਰਜਨ ਦੇਵ ਮਹਾਰਾਜ ਨੇ। ਹਰੀ ਨੂੰ ਵਿਸਾਰ ਕੇ ਖੁਆਰ ਹੋਏਗਾ ਅਖੀਰ ਨੂੰ। ਇਹ ਮਾਇਆ ਨੇ ਤੈਨੂੰ ਧੋਖਾ ਦੇ ਜਾਣਾ, ਸਾਰੀ ਮਾਇਆ ਧੋਖਾ। ਮਾਈ ਮਾਇਆ ਛਲ। ਦੇਖੋ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਬਦ ਇੱਕ, ਹੇ ਭਾਈ ਇਹ ਮਾਇਆ ਜਿਤਨੀ ਵੀ ਹੈ ਜਿਹਦੇ ਨਾਲ ਤੂੰ ਜੁੜਿਆ ਹੋਇਆ, ਇਹ ਛਲ ਹੈ, ਧੋਖਾ ਹੈ, ਠੱਗੀ ਹੈ, ਤੂੰ ਠੱਗਿਆ ਜਾ ਰਿਹਾ ਹੈ। ਕੀ ਠੱਗਿਆ ਜਾ ਰਿਹਾ? ਇਹਨੇ ਆਪਣੇ ਕਾਬੂ ਤੈਨੂੰ ਕਰ ਲਿਆ, ਗੁਰੂ ਦੀ ਸੰਗਤ ਵਿੱਚ ਨਹੀਂ ਜਾਣ ਦਿੰਦੀ, ਇਹ ਛਲ ਹੈ ਤੇਰੇ ਨਾਲ।
ਦੇਖੋ ਠੱਗ ਜਿਹੜੇ ਠੱਗੀ ਮਾਰਨ ਵਾਲੇ ਕਿੱਦਾਂ ਠੱਗਦੇ, ਝੂਠੇ ਪਦਾਰਥ ਦਿਖਾ ਕੇ, ਝੂਠੇ ਪਦਾਰਥ ਦਿਖਾ ਕੇ, ਝੂਠਾ ਪਦਾਰਥ ਦੇ ਕੇ, ਨਕਲੀ ਚੀਜ਼ ਦੇ ਕੇ ਅਸਲੀ ਚੀਜ਼ ਖੋਹ ਲੈ ਜਾਂਦੇ ਅਗਲੇ ਦੀ। ਇਹ ਜੋ ਵੀ ਮਾਇਆ, ਜਿਤਨੇ ਵੀ ਮਾਇਆ ਦੇ ਸੁੱਖ ਆ, ਇਹ ਨਕਲੀ ਸੁੱਖ ਆ। ਮਾਇਆ ਨੇ ਇਹ ਦਿਖਾ ਕੇ ਸਾਡਾ ਅਸਲੀ ਸੁੱਖ ਸਾਨੂੰ ਭੁਲਾ ਦਿੱਤਾ। ਅਸਲੀ ਸੁੱਖ ਸਾਨੂੰ ਮਿਲਣਾ ਗੁਰੂ ਦੀ ਸੰਗਤ ਵਿੱਚੋਂ, ਗੁਰੂ ਦੇ ਸ਼ਬਦ ਵਿੱਚੋਂ, ਗੁਰੂ ਦੀ ਬਾਣੀ ਵਿੱਚੋਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਇਹ ਠੱਗੀ ਸਾਡੇ ਨਾਲ, ਠੱਗੇ ਜਾ ਰਹੇ ਬੇਅੰਤ ਲੋਕ। ਗੁਰੂ ਦੀ ਸੰਗਤ ਛੱਡ ਦਿੱਤੀ, ਗੁਰੂ ਦੀ ਬਾਣੀ ਛੱਡ ਦਿੱਤੀ, ਪ੍ਰਭੂ ਨੂੰ ਭੁਲਾ ਦਿੱਤਾ। ਬਸ ਮਸਤ ਵਧੀਆ ਵਿਛਾਉਣਿਆਂ 'ਤੇ ਗੱਦਿਆਂ 'ਤੇ ਸੌਂ ਰਹੇ। ਕਦੋਂ ਜਾਗਣਗੇ ਉਹ? ਚੰਗੇ ਚੰਗੇ ਅਹੁਦੇ ਉਹਨਾਂ ਕੋਲ, ਮਹਿਲਾਂ, ਘੁੰਮਣ ਵਾਸਤੇ ਗੱਡੀਆਂ ਵਧੀਆ ਤੇ ਵਧੀਆ ਕੀਮਤੀ, ਬਸ ਇਹਨਾਂ ਵਿੱਚ ਉਲਝ ਕੇ ਰਹਿ ਗਏ, ਠੱਗੇ ਜਾ ਰਹੇ ਹੈ। ਇਹ ਠੱਗੀ ਦਾ ਹੁਣ ਨਹੀਂ ਪਤਾ ਲੱਗਣਾ, ਅਖੀਰ ਨੂੰ ਪਤਾ ਲੱਗਣਾ। ਅਖੀਰ ਤਾਂ ਆਉਣਾ ਸਭ ਦਾ। ਹਰ ਬਿਸਰਤ ਸਦਾ ਖੁਆਰੀ, ਕਹਿੰਦੇ ਸਦਾ ਖੁਆਰ ਹੋਏਗਾ, ਸਦਾ ਭਾਵ ਸਦਾ ਹੀ ਫਿਰ ਜੰਮਣ ਮਰਨ ਦੇ ਗੇੜ 'ਚ ਪਿਆ ਰਹੇਗਾ, ਤੇਰਾ ਰੱਬ ਨਾਲ ਕਦੇ ਮਿਲਾਪ ਨਹੀਂ ਹੋਏਗਾ। ਮਾਈ ਮਾਇਆ ਛਲ, ਇਹ ਮਾਇਆ ਕਿੱਦਾਂ ਦੀ ਹੈ? ਮਾਇਆ ਦੇ ਸੁੱਖ ਪਤਾ ਕਿੱਦਾਂ ਦੇ? ਮਹਾਰਾਜ ਨੇ ਉਦਾਹਰਨ ਦਿੱਤੀ, ਮਾਈ ਮਾਇਆ ਛਲ। ਦੇਖੋ ਇਹ ਬਾਣੀ ਅਸੀਂ ਮਹਾਰਾਜ ਨੇ ਸਾਨੂੰ ਬਾਣੀ ਨਾਲ ਜੋੜਿਆ, ਕੇਵਲ ਪੜ੍ਹਨੀ ਹੋ ਥੋੜ੍ਹਾ, ਇਹਨੂੰ ਸਮਝੋ ਵੀ, ਵਿਚਾਰੋ ਕੀ ਕਹਿੰਦੇ ਹਨ ਮਹਾਰਾਜ। ਮਾਈ ਮਾਇਆ ਛਲ ਠੱਗੀ ਹੈ ਇਹ। ਤ੍ਰਿਣ ਕੀ ਅਗਨ, ਇਹ ਇੱਦਾਂ ਜਿਵੇਂ ਤ੍ਰਿਣ ਦੀ ਅਗਨ ਹੁੰਦੀ ਹੈ। ਤ੍ਰਿਣ ਦੀ ਅਗਨ, ਫੂਸ ਦੀ ਅੱਗ, ਫੂਸ ਦੀ ਅੱਗ ਨਾਲ ਰੋਟੀ ਪਕਾ ਲੂ ਕੋਈ? ਫੂਸ ਦੇ ਭਾਵੇਂ ਢੇਰ ਲੱਗੇ ਹੋਣ, ਫੂਸ ਨਾਲ, ਫੂਸ ਦੀ ਅੱਗ ਨਾਲ ਕਦੇ ਖਾਣਾ ਨਹੀਂ ਬਣ ਸਕਦਾ, ਪ੍ਰਸ਼ਾਦਾ ਨਹੀਂ ਤਿਆਰ ਹੋ ਸਕਦਾ, ਇੱਕੋ ਦਮ ਲਾਟ ਜਿਹੀ ਨਿਕਲ ਜਾਂਦੀ ਹੈ। ਇਹ ਇੱਦਾਂ ਹੀ ਹੈ, ਲਾਟ ਨਿਕਲ ਜਾਂਦੀ, ਇਹ ਫੂਸ ਦੀ ਅੱਗ ਆ। ਤ੍ਰਿਣ ਕੀ ਅਗਨ, ਇਹ ਮਾਇਆ ਦੇ ਜਿਹੜੇ ਸੁੱਖ ਹਨ ਇਹ ਇੱਦਾਂ ਦੇ ਹਨ ਜਿਵੇਂ ਤ੍ਰਿਣ ਦੀ ਅਗਨ ਹੋਵੇ, ਇੱਕੋ ਦਮ ਲਾਟ ਜਿਹੀ ਨਿਕਲ ਜਾਂਦੀ ਹੈ। ਇੱਥੇ ਫੂਸ ਜਿੰਨਾ ਮਰਜ਼ੀ ਫੂਸ ਇਕੱਠਾ ਕਰ ਲਓ, ਇੱਕ ਤੀਲੀ ਲਾ ਦਿਓ, ਪੰਜ ਸੱਤ ਮਿੰਟ ਵਿੱਚ ਖਤਮ ਹੋ ਜੂ। ਇਹ ਮਾਇਆ ਦੇ ਸੁੱਖ ਵੀ ਇੱਦਾਂ ਇੱਕ ਸਕਿੰਟ ਵਿੱਚ ਨਾਸ ਹੋਣ ਵਾਲੇ ਆ।
ਜਿਨ੍ਹਾਂ ਨਾਲ ਅਸੀਂ ਜੁੜੇ ਹੋਏ ਹਾਂ। ਤ੍ਰਿਣ ਕੀ ਅਗਨ, ਅਗਲੀ ਉਦਾਹਰਨ ਕਹਿੰਦੇ ਮੇਘ ਕੀ ਛਾਇਆ। ਇਹ ਮਾਇਆ ਦੇ ਸੁੱਖ ਇੱਦਾਂ ਹੈ ਜਿਵੇਂ ਬੱਦਲਾਂ ਦੇ ਬੱਦਲਾਂ ਦੀ ਛਾਂ ਦਾ ਸੁੱਖ ਹੋਵੇ। ਹੁਣ ਬੱਦਲਾਂ ਦੀ ਛਾਂ ਹੋਵੇ, ਬੱਦਲ ਆ ਜਾਣ ਉੱਪਰ, ਛਾਵਾਂ ਛਾਵਾਂ ਤਾਂ ਵਧੀਆ ਲੱਗਦੀ ਹੈ। ਜੇ ਕੋਈ ਕਹੇ ਬੱਦਲਾਂ ਦੀ ਛਾਂ ਹੇਠਾਂ ਮੈਂ ਮੰਜਾ ਡਾਹ ਲਵਾਂ, ਸੁੱਖ ਲਵਾਂਗਾ, ਮੰਜਾ ਨਹੀਂ ਡਾਹ ਸਕਦਾ, ਬੱਦਲਾਂ ਨੇ ਲੰਘ ਜਾਣਾ। ਇਹ ਮਾਇਆ ਦੇ ਸੁੱਖ ਬੱਦਲਾਂ ਦੀ ਛਾਂ ਵਾਂਗੂ ਐ, ਬਦਲ ਜਾਣੇ। ਇਹਨਾਂ ਨਾਲ ਨਾ ਜੁੜੋ, ਇਹਨਾਂ ਨੇ ਸਾਨੂੰ ਰੱਬ ਨੂੰ ਭੁਲਾ ਦਿੱਤਾ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਇਹ ਅਸੀਂ ਬੱਦਲਾਂ ਦੀ ਛਾਂ ਹੇਠਾਂ ਮੰਜਾ ਡਾਹੀ ਬੈਠੇ ਹਾਂ। ਕਿੰਨਾ ਕੁ ਚਿਰ ਡਾਵਾਂਗੇ, ਕਿੰਨਾ ਕੁ ਸੁੱਖ ਲੈ ਲੈਂਗੇ ਮਾਇਆ ਦਾ? ਮੇਘ ਦੀ ਛਾਇਆ ਹੈ। ਅਸਲ ਛਾਵਾਂ ਆ ਹੈ ਗੁਰੂ, ਗੁਰੂ ਹੈ ਅਸਲ ਰੁੱਖ। ਗੁਰੂ ਦੀ ਸੰਗਤ ਵਿੱਚ ਜਿਹੜਾ ਨਹੀਂ ਜੁੜਦਾ, ਗੁਰੂ ਨਾਲੋਂ ਟੁੱਟਿਆ ਹੋਇਆ ਅਤੇ ਮਾਇਆ ਦੇ ਸੁੱਖਾਂ ਨੂੰ ਸਭ ਕੁਝ ਸਮਝੀ ਬੈਠਾ, ਬੱਦਲਾਂ ਦੀ ਛਾਂ ਹੇਠਾਂ ਮੰਜਾ ਡਾਹਿਆ ਹੋਇਆ ਉਹਨੇ, ਕਿੰਨਾ ਕੁ ਚਿਰ ਸੁੱਖ ਲਏਗਾ? ਕਹਿੰਦੇ ਤ੍ਰਿਣ ਕੀ ਅਗਨ ਮੇਘ ਕੀ ਛਾਇਆ। ਅਗਲੀ ਇੱਕ ਹੋਰ ਉਦਾਹਰਨ ਕਹਿ ਦਿੱਤੀ ਇੱਕੋ ਪੰਕਤੀ ਦੇ ਵਿੱਚ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਲ। ਗੋਬਿੰਦ ਦੇ ਭਜਨ ਬਿਨਾਂ, ਸਾਧ ਸੰਗਤ ਕਰਨ ਬਿਨਾਂ, ਨਾਮ ਜਪਣ ਤੋਂ ਬਿਨਾਂ ਇਹ ਸਭ ਕੁਝ ਇੱਦਾਂ ਹੈ ਜਿਵੇਂ ਹੜ੍ਹ ਦਾ ਜਲ ਹੋਵੇ। ਦੇਖੋ, ਪਾਣੀ ਬਿਨਾਂ ਸਰਦਾ ਕਿਤੇ? ਪਾਣੀ ਸਾਡਾ ਜੀਵਨ ਹੈ, ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ। ਇਹ ਜਿਤਨਾ ਵੀ ਤੁਸੀਂ ਇਕੱਠਾ ਕੀਤਾ ਹੋਇਆ, ਇਹ ਹੜ੍ਹ ਦਾ ਜਲ ਇਕੱਠਾ ਕੀਤਾ ਹੋਇਆ, ਜਿਸ ਨੂੰ ਤੁਸੀਂ ਇਕੱਠਾ ਨਹੀਂ ਕਰ ਰੱਖ ਕਰ ਸਕਦੇ ਹੜ੍ਹ ਦੇ ਜਲ ਨੂੰ। ਜੇ ਕੋਈ ਹੜ੍ਹ ਦੇ ਜਲ ਨੂੰ ਇਕੱਠਾ ਕਰਨ ਦਾ ਯਤਨ ਕਰੇ, ਕਰ ਲੇਗਾ? ਇਹ ਬਰਬਾਦੀ ਹੈ। ਕੇਵਲ ਇਹਦੇ ਨਾਲ ਇਹ ਨਾ ਜੁੜੋ। ਬੰਦਾ ਮਾਇਆ ਇਕੱਠੀ ਕਰਦਾ ਜਾ ਰਿਹਾ, ਇਹ ਹੜ੍ਹ ਦਾ ਜਲ ਇਕੱਠਾ ਕਰ ਰਿਹਾ। ਲੱਖਾਂਪਤੀ ਹੋ ਜਾਵਾਂ, ਫਿਰ ਕਹਿੰਦਾ ਹੋਰ ਇਕੱਠਾ ਕਰ ਲਵਾਂ, ਕਰੋੜਾਂਪਤੀ ਹੋ ਜਾਵਾਂ, ਅਰਬਾਂਪਤੀ ਹੋ ਜਾਵਾਂ। ਬੰਦਾ ਇਕੱਠਾ ਕਰਦਾ ਚਲੇ ਜਾਂਦਾ, ਇਕੱਠਾ ਕਰਦਾ ਚਲੇ ਜਾਂਦਾ, ਅਖੀਰ ਨੂੰ ਹੁੰਦਾ ਕੀ ਹੈ? ਸਭ ਕੁਝ ਹੜਾ ਕੇ ਲੈ ਜਾਂਦੀ ਮਾਇਆ, ਕੱਖ ਵੀ ਨਹੀਂ ਛੱਡਦੀ ਕੋਲ, ਫਿਰ ਰੋਂਦੇ ਪਿੱਟਦੇ।
ਆਹ ਕੁਝ ਹੋ ਰਿਹਾ ਦੁਨੀਆ 'ਤੇ। ਹਰ ਵਿਸਰਤ ਸਦਾ ਖੁਆਰੀ, ਜਿਨ੍ਹਾਂ ਨੇ ਰੱਬ ਦੇ ਨਾਮ ਨੂੰ ਵਿਸਾਰ ਦਿੱਤਾ। ਪਰ ਜਿਨ੍ਹਾਂ ਨੂੰ ਇਹ ਸੋਝੀ ਆ ਗਈ ਕਿ ਵਾਹਿਗੁਰੂ ਦਾ ਨਾਮ ਹੀ ਸਭ ਕੁਛ ਆ, ਉਹਨਾਂ ਨੇ ਕਿਸੇ ਪਾਸੇ ਧਿਆਨ ਨਹੀਂ ਦਿੱਤਾ। ਉਹਨਾਂ ਨੇ ਇੰਨਾ ਹੀ ਦੇਖਿਆ ਕਿ ਮੈਨੂੰ ਦੋ ਟਾਈਮ ਰੋਟੀ ਵਧੀਆ ਮਿਲਦੀ ਹੈ, ਮੈਨੂੰ ਤਨ ਢੱਕਣ ਵਾਸਤੇ ਮੇਰੇ ਕੋਲ ਕੱਪੜਾ ਹੈਗਾ, ਮੈਨੂੰ ਪਰਿਵਾਰ ਦਿੱਤਾ। ਉਹ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ, ਰੱਬ ਦਾ ਸ਼ੁਕਰ ਕਰਦਾ, ਜੀਵਨ ਸਫਲਾ ਕਰ ਦਿੰਦਾ। ਪਰ ਜੋ ਮਾਇਆ ਨਾਲੇ ਜੁੜੇ ਹੋਏ, ਦੇਖੋ ਮਾਇਆ ਨੂੰ ਮਹਾਰਾਜ ਨੇ ਇਹ ਨਹੀਂ ਕਿਹਾ ਮਾਇਆ ਕਮਾਉਣ ਵਾਸਤੇ ਹੱਥ ਦਿੱਤੇ। ਮਾਇਆ ਤਾਂ ਕਮਾਉਣੀ ਹੈ, ਨੌਕਰੀ ਕਰਨੀ ਹੈ, ਖੇਤੀਬਾੜੀ ਵੀ ਕਰਨੀ ਹੈ, ਦੁਕਾਨਦਾਰੀ ਵੀ ਕਰਨੀ ਹੈ, ਬੱਚੇ ਵੀ ਪਾਲਣੇ ਹੈ, ਸਰੀਰਕ ਲੋੜਾਂ ਤਾਂ ਪੂਰੀਆਂ ਕਰਨੀਆਂ। ਜੇ ਸਾਡਾ ਸਰੀਰ ਠੀਕ ਹੋਏਗਾ ਤਾਂ ਹੀ ਅਸੀਂ ਗੁਰੂ ਦੀ ਸੰਗਤ ਕਰ ਸਕਾਂਗੇ। ਪਰ ਗੁਰੂ ਦੀ ਸੰਗਤ ਛੱਡ ਦਿੱਤੀ, ਇਹ ਕੰਮ ਕਰਨਾ ਜ਼ਰੂਰੀ ਉਹ ਨਹੀਂ ਸਮਝਿਆ। ਮਨੁੱਖਾ ਜੀਵਨ ਮਿਲਿਆ ਸਤ ਸੰਗਤ ਕਰਨ ਵਾਸਤੇ ਹੈ, ਨਾਮ ਜਪਣ ਵਾਸਤੇ ਹੈ, ਸਿਮਰਨ ਕਰਨ ਵਾਸਤੇ ਹੈ, ਰੱਬ ਦੀ ਯਾਦ ਵਿੱਚ ਜੁੜਨ ਵਾਸਤੇ ਹੈ। ਇਹ ਕੰਮ ਛੱਡ ਦਿੱਤਾ, ਸਿਰਫ ਮਾਇਆ ਇਕੱਠੀ ਕਰਨ ਪਰੇ ਸਾਰਾ ਜੀਵਨ ਬੰਦੇ ਦਾ ਲੱਗ ਜਾਂਦਾ, ਅਖੀਰ ਨੂੰ ਜਮਾਂ ਦੇ ਵੱਸ ਪੈ ਜਾਂਦਾ। ਦੇਖੋ, ਹਰ ਵਿਸਰਤ ਸਦਾ ਖੁਆਰੀ, ਪਰ ਤਾ ਕੋ ਧੋਖਾ ਕਹਾ ਵਿਆਪੈ ਜਾਂ ਕੋ ਓਟ ਤੁਹਾਰੀ। ਹੇ ਪ੍ਰਭੂ, ਉਸ ਨੂੰ ਮਾਇਆ ਧੋਖਾ ਨਹੀਂ ਦੇ ਸਕਦੀ। ਮਾਇਆ ਦੇ ਵਿਕਾਰ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਨਾ, ਇਹ ਵੀ ਮਾਇਆ ਕਰਕੇ ਹੀ ਆਉਂਦੇ। ਇਹੀ ਸਾਡੇ ਅੰਦਰ ਸਾਡੇ ਮਨ ਨੂੰ ਵਿਗਾੜਦੇ ਆ। ਇਹੀ ਕਾਮ ਵਾਸਨਾ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਫਿਰ ਸਾਰੇ ਔਗਣ ਇਕੱਠੇ ਹੋ ਜਾਂਦੇ ਜਦੋਂ ਬੰਦਾ ਮਾਇਆ ਨਾਲ ਜੁੜਦਾ। ਉਹ ਗਲਤ ਦੇਖ ਉਹ ਗਲਤ ਚੰਗਾ ਦੇਖ ਨਹੀਂ ਸਕਦਾ, ਚੰਗਾ ਸੋਚ ਨਹੀਂ ਸਕਦਾ, ਚੰਗਾ ਬੋਲ ਨਹੀਂ ਸਕਦਾ। ਮਾਇਆ ਵੱਲ ਗਲਤ ਪਾਸੇ ਨੂੰ ਫਿਰ ਮਾਇਆ ਪ੍ਰੇਰਦੀ ਹੈ। ਪਰ ਉਸ ਮਨੁੱਖ ਨੂੰ ਕੋਈ ਵੀ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਕਾਰ, ਇਹ ਔਗਣ ਵੀ ਉਸ ਨੂੰ ਧੋਖਾ ਨਹੀਂ ਦੇ ਸਕਦੇ, ਖੁਆਰ ਨਹੀਂ ਕਰ ਸਕਦੇ, ਜਿਸ ਨੇ ਗੁਰੂ ਦੀ ਓਟ ਲਈ ਹੈ। ਜਿਹੜਾ ਗੁਰੂ ਦੀ ਸੰਗਤ ਨਾਲ ਜੁੜ ਗਿਆ, ਗੁਰੂ ਦੀ ਸੰਗਤ ਨਾਲ ਜੁੜ ਗਿਆ, ਜਿਹੜਾ ਗੁਰੂ ਦੀ ਬਾਣੀ ਨਾਲ ਜੁੜ ਗਿਆ। ਤਾ ਕੋ ਧੋਖਾ ਕਹਾ ਵਿਆਪੈ ਜਾਂ ਕੋ ਓਟ ਤੁਹਾਰੀ। ਹੇ ਪ੍ਰਭੂ, ਜਿਸ ਨੇ ਤੇਰੀ ਓਟ ਤੱਕ ਲਈ, ਉਹਨੂੰ ਮਾਇਆ ਖੁਆਰ ਨਹੀਂ ਕਰੇਗੀ, ਉਹ ਧੋਖਾ ਨਹੀਂ ਖਾਏਗਾ। ਉਹਨੇ ਨੌਕਰੀ ਵੀ ਕਰਨੀ, ਉਹਨੇ ਤੇਰੀ ਸੰਗਤ ਵੀ ਨਹੀਂ ਛੱਡਣੀ। ਉਹਨੇ ਖੇਤੀਬਾੜੀ ਵੀ ਕਰਨੀ, ਤੇਰੇ ਨਾਲ ਵੀ ਜੁੜਿਆ ਰਹਿਣਾ। ਉਹ ਦੁਕਾਨਦਾਰੀ ਵੀ ਕਰੇਗਾ, ਤੇਰਾ ਸ਼ੁਕਰਾਨਾ ਕਰੇਗਾ, ਤੇਰੀ ਬਾਣੀ ਨਾਲ ਜੁੜਿਆ ਰਹਿੰਦਾ। ਉਹ ਪਰਿਵਾਰ ਵਿੱਚ ਰਹੇਗਾ, ਤੈਨੂੰ ਭੁਲਾਉਂਦਾ ਨਹੀਂ ਹੈ। ਉਸ ਨੂੰ ਮਾਇਆ ਕਿਵੇਂ ਧੋਖਾ ਦੇ ਜੇਗੀ? ਉਹ ਕਦੇ ਵੀ ਧੋਖਾ ਨਹੀਂ ਖਾਏਗਾ। ਉਸ ਨੂੰ ਸਮਝ ਆਏਗੀ ਰੱਬ ਨੇ ਹੀ ਮੈਨੂੰ ਦੁਕਾਨ ਪਰ ਬਿਠਾ ਲਿਆ ਹੋਇਆ ਹੈ। ਉਸ ਨੂੰ ਸਮਝ ਆ ਜਾਂਦੀ ਖੇਤੀਬਾੜੀ ਵੀ ਮੈਨੂੰ ਰੱਬ ਨੇ ਦਿੱਤੀ ਹੋਈ ਹੈ, ਪਤਾ ਨਹੀਂ ਕਿਤਨੇ ਕੁ ਲੋਕ ਖੇਤੀਬਾੜੀ ਕਰਕੇ ਚਲੇ ਗਏ। ਉਸ ਨੂੰ ਸਮਝ ਆ ਜਾਂਦੀ ਹੈ ਕਿ ਮੈਨੂੰ ਜੇ ਨੌਕਰੀ ਦਿੱਤੀ ਹੈ ਮੇਰੇ ਪ੍ਰਭੂ ਨੇ ਦਿੱਤੀ ਹੈ, ਉੱਚਾ ਰੁਤਬਾ ਮੈਨੂੰ ਪ੍ਰਭੂ ਨੇ ਦਿੱਤਾ ਹੈ, ਮੈਨੂੰ ਪਰਿਵਾਰ ਰੱਬ ਨੇ ਦਿੱਤਾ। ਉਹ ਆਪਣੇ ਅੰਦਰ ਹੰਕਾਰ ਹੀ ਨਹੀਂ ਆਉਣ ਦਿੰਦਾ। ਉਸ ਨੂੰ ਮਾਇਆ ਕਿਵੇਂ ਧੋਖਾ ਦੇ ਜੇਗੀ? ਉਹ ਰੱਬ ਨਾਲ ਜੁੜਿਆ ਰਹਿੰਦਾ, ਪ੍ਰਭੂ ਦਾ ਸ਼ੁਕਰਾਨਾ ਕਰਦਾ। ਤਾ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਜਿਸ ਨੂੰ ਤੇਰੀ ਓਟ ਹੈ ਉਸ ਨੂੰ ਕੋਈ ਧੋਖਾ ਨਹੀਂ ਦੇ ਸਕਦਾ। ਰਹਾਉ। ਹੁਣ ਅਗਲੀ ਪੰਕਤੀ ਲਓ। ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ। ਹੁਣ ਜਿਨ੍ਹਾਂ ਨੇ ਗੁਰੂ ਨੂੰ ਵਿਸਾਰ ਦਿੱਤਾ, ਰੱਬ ਨੂੰ ਵਿਸਾਰ ਦਿੱਤਾ, ਪ੍ਰਭੂ ਦਾ ਸਿਮਰਨ, ਪ੍ਰਭੂ ਦੀ ਯਾਦ ਛੱਡ ਦਿੱਤੀ, ਜਿਸ ਨੂੰ ਰੱਬ ਦੀ ਯਾਦ ਆਉਂਦੀ ਉਹ ਨਹੀਂ ਹੈ, ਜੀ ਰਹੇ ਉਹ ਵੀ। ਉਹਨਾਂ ਦਾ ਜੀਵਨ ਪਤਾ ਕਿਹੋ ਜਿਹਾ? ਸੱਪ ਵਰਗਾ। ਸੱਪ ਹਨ ਉਹ ਸੱਪ। ਜੇ ਇਹ ਕਹੀਏ ਉਹ ਦੇਖਣ ਨੂੰ ਮਨੁੱਖ ਲੱਗਦੇ ਹੈ, ਸੱਪ ਉਹ, ਜਿਨ੍ਹਾਂ ਨੂੰ ਰੱਬ ਵਿਸਰ ਗਿਆ, ਜਿਹੜੇ ਗੁਰੂ ਦੀ ਸੰਗਤ ਨਾਲੋਂ ਟੁੱਟੇ ਹੋਏ ਆ, ਸੱਪ ਹਨ ਉਹ, ਸੱਪ ਵਾਂਗੂ ਜੀ ਰਹੇ। ਬਿਨ ਸਿਮਰਨ ਜੋ ਜੀਵਨ ਬਲਣਾ, ਬਲਣ ਦਾ ਅਰਥ ਹੁੰਦਾ ਗੁਜ਼ਾਰਨਾ, ਜਿਹੜੇ ਜੀਵਨ ਗੁਜ਼ਾਰ ਰਹੇ, ਰੱਬ ਯਾਦ ਨਹੀਂ ਹੈ, ਰੱਬ ਨਾਲੋਂ ਟੁੱਟੇ ਹੋਏ। ਕੋਈ ਪਤਾ ਨਹੀਂ ਮੈਂ ਕਿਹਦਾ ਦਿੱਤਾ ਖਾ ਰਿਹਾ, ਕਿਹਦਾ ਦਿੱਤਾ ਪਹਿਨ ਰਿਹਾ, ਕਿਸ ਨੇ ਪਰਿਵਾਰ ਦਿੱਤਾ, ਕਿਸ ਨੇ ਅਹੁਦਾ ਦਿੱਤਾ, ਕਿਹਦੀਆਂ ਮੇਰੇ ਕੋਲ ਮੇਰੇ ਉੱਤੇ ਬਖਸ਼ਿਸ਼ਾਂ ਹਨ। ਰੱਬ ਵਿਸਰ ਗਿਆ, ਉਹ ਮਨੁੱਖ ਸੱਪ ਹਨ, ਸੱਪਾਂ ਵਰਗੀ ਜ਼ਿੰਦਗੀ ਬਤੀਤ ਕਰ ਰਹੇ। ਸੱਪ ਕੀ ਕਰਦਾ? ਸੱਪ ਸੱਪ ਦੀ ਉਮਰ ਤਾਂ ਹੁੰਦੀ ਬਹੁਤ ਵੱਡੀ, ਪਰ ਸਾਰੀ ਜ਼ਿੰਦਗੀ ਖੁੱਡ ਵਿੱਚ ਰਹਿੰਦਾ, ਸਾਰੀ ਜ਼ਿੰਦਗੀ ਖੁੱਡ ਵਿੱਚ ਲੰਘ ਜਾਂਦੀ ਉਹਦੀ। ਸੱਪ ਜ਼ਹਿਰ ਨਹੀਂ ਛੱਡਦਾ, ਕੁੰਜ ਛੱਡ ਦਿੰਦਾ। ਸੱਪ ਕੁੰਜ ਛੋੜਦਾ, ਬਿੱਖ ਨਹੀਂ ਛੱਡਦਾ, ਬਿੱਖ ਨਹੀਂ ਛੱਡਦਾ। ਇਸੇ ਤਰੀਕੇ ਨਾਲ ਮਨੁੱਖ ਹੰਕਾਰ ਨਹੀਂ ਛੱਡਦਾ, ਸਰੀਰ ਛੱਡ ਜਾਂਦਾ ਅਖੀਰ ਨੂੰ।
ਹੰਕਾਰ ਨਹੀਂ ਛੱਡਦਾ, ਹੰਕਾਰ ਨਾਲੇ ਲੈ ਕੇ ਜਾਂਦਾ। ਹੰਕਾਰ ਤਾਂ ਛੁੱਟੇਗਾ ਜੇ ਗੁਰੂ ਦੀ ਸੰਗਤ ਵਿੱਚ ਆਏਗਾ। ਇਸ ਕਰਕੇ ਬਿਨ ਸਿਮਰਨ ਜੋ ਜੀਵਨ ਬਲਣਾ, ਜੋ ਸਿਮਰਨ ਤੋਂ ਬਿਨਾਂ ਆਪਣਾ ਜੀਵਨ ਗੁਜ਼ਾਰ ਰਹੇ, ਉਸ ਦਾ ਜੀਵਨ ਸੱਪ ਵਰਗਾ ਹੈ। ਪਿਆ ਆਪਣੇ ਆਪ ਨੂੰ ਕਹੀ ਜਾਵੇ ਮੇਰਾ ਜੀਵਨ ਬਹੁਤ ਵਧੀਆ, ਮੈਂ ਚੰਗਾ ਖਾ ਰਿਹਾ, ਚੰਗਾ ਪਹਿਨ ਰਿਹਾ, ਚੰਗੀਆਂ ਮੇਰੇ ਕੋਲ ਗੱਡੀਆਂ ਹਨ, ਚੰਗੀ ਜ਼ਮੀਨ ਜਾਇਦਾਦ ਹੈ ਮੇਰੇ ਕੋਲ, ਚੰਗਾ ਰੁਤਬਾ ਹੈ ਮੇਰੇ ਕੋਲ, ਚੰਗਾ ਮੇਰਾ ਰੂਪ ਹੈ, ਮੇਰੀ ਬੜੀ ਪਰਸਨੈਲਿਟੀ, ਸ਼ੀਸ਼ੇ ਮੂਹਰੇ ਖੜ੍ਹ ਖੜ੍ਹ ਕੇ ਦੇਖਦਾ, ਪਰ ਅੰਦਰ ਅੰਦਰੋਂ ਸੱਪ ਹੈ, ਸੱਪ ਵਰਗੀ ਜ਼ਿੰਦਗੀ ਬਤੀਤ ਕਰਦਾ। ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਨਾ, ਸਿਮਰਨ ਤੋਂ ਬਿਨਾਂ ਜੋ ਵੀ ਜੀਵਨ ਗੁਜ਼ਾਰਨਾ ਇਹ ਸੱਪ ਵਰਗਾ ਜੀਵਨ ਹੈ। ਆਪਾਂ ਤਾਂ ਜੀਵਨ ਉਸੇ ਨੂੰ ਕਹੂੰਗੇ ਨਾ ਚੰਗਾ, ਜਿਹੜਾ ਚੰਗਾ ਖਾਂਦਾ ਪੀਂਦਾ, ਬੜਾ ਟੌਰ ਸ਼ੌਰ ਹੈ, ਬਹੁਤ ਵਧੀਆ ਜੀਵਨ। ਕੋਈ ਜੀਵਨ ਨਹੀਂ ਵਧੀਆ। ਦੇਖਣਾ ਇਹ ਪੈਂਦਾ, ਭਾਵੇਂ ਉਹਦੇ ਕੱਪੜੇ ਪਾਟੇ ਹੋਣ, ਝੁੱਗੀ ਵਿੱਚ ਰਹਿੰਦਾ ਹੋਵੇ, ਰੋਜ਼ ਦੀ ਰੋਜ਼ ਕਰਕੇ ਖਾਂਦਾ ਹੋਵੇ, ਰੂਪ ਵੀ ਚੰਗਾ ਨਾ ਹੋਵੇ, ਜਾਤ ਵੀ ਨੀਵੀਂ ਹੋਵੇ, ਪਰ ਜਿਹੜਾ ਗੁਰੂ ਨੂੰ ਨਹੀਂ ਨਾ ਭੁਲਾਉਂਦਾ, ਗੁਰੂ ਦੀ ਸੰਗਤ ਨਾਲ ਜੁੜਿਆ ਹੋਇਆ, ਉਸ ਦਾ ਸਭ ਤੋਂ ਵਧੀਆ ਜੀਵਨ ਹੈ। ਗੁਰੂ ਦੀ ਨਿਗਾਹ ਦੇ ਵਿੱਚ ਉਹ ਹੈ ਵਧੀਆ ਜੀਵਨ ਬਤੀਤ ਕਰਨ ਵਾਲਾ। ਗੁਰੂ ਨੇ ਉਸ ਨੂੰ ਜੱਫੀ 'ਚ ਲੈਣਾ ਆ ਮਤਲਬ ਹੈ। ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਹੁਣ ਅੱਗੇ ਅਗਲੀ ਪੰਕਤੀ ਦੇਖੋ। ਨਵ ਖੰਡਨ ਜੋ ਰਾਜ ਕਮਾਵੈ, ਅੰਤ ਚੱਲੈ ਗੋ ਹਾਰੀ। ਕਹਿੰਦੇ ਜੇ ਰੱਬ ਨੂੰ ਵਿਸਾਰ ਕੇ ਨਾ ਸਾਰੀ ਧਰਤੀ ਦਾ ਵੀ ਰਾਜ ਪ੍ਰਾਪਤ ਕਰ ਲਵੇ, ਰਾਜ ਗੱਦੀਆਂ ਪਿੱਛੇ ਕੀ ਕੁਝ ਹੋ ਰਿਹਾ ਜਗਤ ਵਿੱਚ। ਕਹਿੰਦੇ ਜੋ ਰੱਬ ਨੂੰ ਵਿਸਾਰ ਕੇ ਰਾਜ ਗੱਦੀਆਂ, ਸਾਰੀ ਧਰਤੀ ਦਾ ਕੋਈ ਰਾਜ ਪ੍ਰਾਪਤ ਕਰ ਲਵੇ, ਅਖੀਰ ਨੂੰ ਤਾਂ ਹਾਰ ਕੇ ਜਾਣਾ ਪੈਂਦਾ, ਜਾਣਾ ਖਾਲੀ ਹੋਆ। ਨਵ ਖੰਡਨ ਕੋ ਰਾਜ ਕਮਾਵੈ, ਨੌ ਖੰਡ ਪ੍ਰਿਥਵੀ ਭਾਵ ਸਾਰੀ ਧਰਤੀ, ਜੇ ਕੋਈ ਸਾਰੀ ਸ੍ਰਿਸ਼ਟੀ ਦਾ, ਸਾਰੀ ਧਰਤੀ ਦਾ ਕੋਈ ਰਾਜ, ਸਾਰੀ ਧਰਤੀ ਉੱਤੇ ਰਾਜ ਵੀ ਕਾਇਮ ਕਰ ਲਵੇ ਆਪਣਾ, ਅਖੀਰ ਨੂੰ ਤਾਂ ਛੱਡ ਕੇ ਜਾਣਾ ਪੈਣਾ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੇ ਗੋ ਹਾਰੀ। ਹਾਰ ਕੇ ਜਾਣਾ ਪੈਣਾ, ਇੱਥੇ ਨਾਲ ਕੁਝ ਨਹੀਂ ਲੈ ਜਾਏਗਾ। ਪਰ ਜਿਹੜੀ ਚੀਜ਼ ਲੈ ਕੇ ਨਹੀਂ ਜਾਣੀ ਨਾਲ, ਉਹਦੇ ਪਿੱਛੇ ਹੀ ਬੰਦਾ ਮਰਦਾ, ਉਹਦੇ ਪਿੱਛੇ ਝੂਠ ਵੀ ਬੋਲਣ ਨੂੰ ਤਿਆਰ ਹੈ, ਬੇਈਮਾਨੀਆਂ ਠੱਗੀਆਂ ਸਭ ਕੁਝ ਕਰਨ ਨੂੰ ਤਿਆਰ ਹੈ।
ਚਲਾਕੀਆਂ, ਚਤਰਾਈਆਂ, ਬੇਈਮਾਨੀਆਂ, ਠੱਗੀਆਂ, ਰੱਬ ਨੂੰ ਵੀ ਧੋਖਾ ਦੇਣਾ, ਸਭ ਕੁਝ ਕਰਨ ਨੂੰ ਤਿਆਰ ਆ ਕਿ ਰਾਜਗੱਦੀ ਮੇਰੇ ਕੋਲ ਆ ਜਾਵੇ। ਪਰ ਉਹਨਾਂ ਬੇਈਮਾਨਾਂ ਨੂੰ ਇਹ ਨਹੀਂ ਪਤਾ ਕਿ ਸਭ ਕੁਝ ਛੱਡ ਕੇ ਇੱਕ ਦਿਨ ਜਾਣਾ। ਠੱਗੇ ਜਾ ਰਹੇ, ਇਹ ਸਮਝ ਨਹੀਂ ਪੈਂਦੀ। ਕਹਿੰਦੇ ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋ ਹਾਰੀ। ਅਖੀਰ ਨੂੰ ਸਭ ਕੁਝ ਹਾਰ ਕੇ ਜਾਣਾ ਪੈਂਦਾ। ਹੁਣ ਆਖਰੀ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਜੋ ਸਮਝਾਉਂਦੇ ਹਨ, ਕਹਿੰਦੇ ਗੁਣ ਨਿਧਾਨ ਗੁਣ ਤਿਨ ਹੀ ਗਾਏ। ਗੁਣ ਨਿਧਾਨ ਗੁਣਾਂ ਦਾ ਖਜ਼ਾਨਾ, ਉਹ ਪ੍ਰਭੂ, ਪ੍ਰਭੂ ਸਾਰੇ ਗੁਣਾਂ ਦਾ ਖਜ਼ਾਨਾ, ਸਾਰੇ ਗੁਣ ਪ੍ਰਭੂ ਵਿੱਚ, ਉਹ ਗੁਣਾਂ ਦਾ ਖਜ਼ਾਨਾ। ਗੁਣ ਨਿਧਾਨ ਗੁਣ ਗੁਣ ਨਿਧਾਨ ਹੈ ਜਿਹੜਾ ਪ੍ਰਭੂ, ਉਹਦੇ ਗੁਣ, ਗੁਣਾਂ ਦੇ ਖਜ਼ਾਨੇ ਦੇ ਗੁਣ। ਗੁਣਾਂ ਦਾ ਖਜ਼ਾਨਾ ਰੱਬ ਹੈ, ਗੁਣਾਂ ਦਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਸਾਡਾ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਗੁਣ ਹਨ, ਜੋ ਕੁਝ ਮਰਜ਼ੀ ਲੈ ਲਓ ਇੱਥੇ, ਜੋ ਕੁਝ ਮਰਜ਼ੀ ਮੰਗ ਲਓ। ਪਰ ਅਸੀਂ ਮੰਗਾਂਗੇ ਤਾਂ ਜੇ ਸਾਨੂੰ ਪਤਾ ਹੋਏਗਾ ਇਹਦੇ ਵਿੱਚ ਗੁਣ ਕਿਹੜੇ। ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਪਦਾਰਥ ਦਿਖੀ ਜਾਂਦੇ, ਸਾਨੂੰ ਪਦਾਰਥ ਹੀ ਦਿਖਦੇ। ਗੁਣਾਂ ਦਾ ਖਜ਼ਾਨਾ ਹੈ ਆਤਮਿਕ ਗੁਣ, ਸਤ ਸੰਤੋਖ ਦਇਆ ਧਰਮ ਧੀਰਜ, ਇਹ ਗੁਣ ਹਨ। ਸਤ ਸੰਤੋਖ, ਸਬਰ ਸੰਤੋਖ, ਸੇਵਾ, ਸਬਰ, ਦਇਆ, ਧਰਮ, ਧੀਰਜ, ਸ਼ਾਂਤੀ, ਐਸੇ ਗੁਣ ਹਨ। ਜੋ ਗੁਰੂ ਦੀ ਬਾਣੀ ਨਾਲ ਜੁੜਦਾ, ਉਹ ਜੁੜਦਾ ਜੁੜਦਾ ਨਾ, ਉਹਦੀ ਆਤਮਾ ਸ਼ਾਂਤ ਹੋ ਜਾਂਦੀ ਹੈ। ਪਰ ਇਸ ਪ੍ਰਭੂ ਦੇ ਗੁਣ ਉਸੇ ਨੇ ਗਾਏ ਜਿਹਦੇ ਉੱਤੇ ਉਹਦੀ ਉਹ ਕਿਰਪਾ ਹੋ ਜਾਵੇ। ਗੁਣ ਨਿਧਾਨ ਗੁਣ ਤਿਨ ਹੀ ਗਾਏ ਜਾਂ ਕੋ ਕਿਰਪਾ ਧਾਰੀ। ਜਿਹਦੇ ਉੱਤੇ ਉਹ ਕਿਰਪਾ ਕਰਦਾ, ਉਹਨੂੰ ਪ੍ਰੇਰ ਪ੍ਰੇਰ ਕੇ ਗੁਰੂ ਦੀ ਸੰਗਤ ਨਾਲ ਜੋੜ ਦਿੰਦਾ। ਇਸ ਕਰਕੇ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਤੁਸੀਂ ਜਿਹੜੇ ਰੋਜ਼ ਜੁੜਦੇ ਹੋ ਕਿ ਸਤਿਗੁਰੂ ਤੈਂ ਮੇਰੇ ਉੱਤੇ ਕਿਰਪਾ ਕੀਤੀ ਹੈ, ਜਿਹੜਾ ਤੂੰ ਅੰਮ੍ਰਿਤ ਵੇਲੇ ਮੈਨੂੰ ਉਠਾਲ ਦਿੰਦਾ, ਮੈਨੂੰ ਇਸ਼ਨਾਨ ਕਰਾ ਕੇ ਆਪਣੇ ਕੋਲ ਬੁਲਾ ਲੈਂਦਾ। ਮੈਂ ਆਖਰੀ ਦਮ ਤੱਕ, ਆਖਰੀ ਦਿਨਾਂ ਤੱਕ, ਮਰਨ ਤੱਕ ਤੇਰੀ ਸੰਗਤ ਵਿੱਚ ਆਉਂਦਾ ਰਹਾਂ। ਬਹੁਤ ਸਾਰੇ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਗੁਰੂ ਦੀ ਸੰਗਤ ਨਹੀਂ ਕੀਤੀ, ਮਰਨ ਤੋਂ ਜਦੋਂ ਮਰ ਜਾਂਦੇ ਨੇ ਫਿਰ ਅਰਥੀ ਮੂਹਰੇ ਰੱਖਦੇ ਨੇ ਲਿਆ ਕੇ, ਮਹਾਰਾਜ ਦੇ ਮੂਹਰੇ। ਸਾਰੀ ਜ਼ਿੰਦਗੀ ਗੁਰਦੁਆਰੇ ਵਿੱਚ ਨਹੀਂ ਵੜਦਾ। ਬਹੁਤ ਬੰਦੇ ਫਿਰ ਟੱਬਰ ਕੀ ਕਰਦਾ, ਸਾਰੀ ਜ਼ਿੰਦਗੀ ਤਾਂ ਉਹਨੂੰ ਗੁਰਦੁਆਰੇ ਵਿੱਚ ਨਹੀਂ ਭੇਜਦੇ ਵੀ ਜਾ ਬਾਪੂ ਗੁਰਦੁਆਰੇ ਜਾਇਆ ਕਰ। ਜਦੋਂ ਮਰ ਜਾਂਦਾ ਫਿਰ ਅਰਥੀ ਮੂਹਰੇ ਲਾ ਕੇ ਮੱਥਾ ਟੇਕਦੇ ਆ। ਦੱਸ ਫਿਰ ਉਹਨੂੰ ਕੀ ਫਾਇਦਾ ਹੋਏਗਾ ਉਹਦਾ? ਬਹੁਤ ਦੇਖਦਾ ਮੈਂ ਸਾਰੀ ਜ਼ਿੰਦਗੀ, ਮੈਂ ਬਹੁਤ ਬੰਦੇ ਇਹੋ ਜਿਹੇ ਦੇਖੇ ਗੁਰਦੁਆਰੇ ਵਿੱਚ ਨਹੀਂ ਦੇਖੇ। ਜਦੋਂ ਮਰ ਜਾਂਦਾ ਫਿਰ ਅਰਥੀ ਲਿਆਉਂਦੇ ਨਾ ਜਦੋਂ, ਫਿਰ ਮੂਹਰੇ ਰੱਖ ਦਿੰਦੇ ਵੀ ਹੁਣ ਉਹਨੂੰ ਕੀ ਫਾਇਦਾ ਹੋਏਗਾ। ਸਾਰੀ ਜ਼ਿੰਦਗੀ ਨਹੀਂ ਭੇਜਿਆ ਉਹ, ਸਾਰੀ ਜ਼ਿੰਦਗੀ ਉਹਦੀ ਆਪ ਛਿੱਲ ਲਾਹੁੰਦੇ ਰਹੇ, ਕੰਮਾਂ ਕਾਰਾਂ ਵਿੱਚ ਫਸਾ ਕੇ ਰੱਖਿਆ ਸਾਰੀ ਜ਼ਿੰਦਗੀ। ਕਦੇ ਨਹੀਂ ਕਿਹਾ ਕਿ ਬਾਪੂ ਗੁਰੂ ਦੀ ਸੰਗਤ ਕਰਿਆ ਕਰ, ਤੈਂ ਬਹੁਤ ਕਮਾਈ ਕੀਤੀ ਸਾਡੇ ਵਾਸਤੇ, ਤੈਂ ਬੜੀ ਕਮਾਈ ਕੀਤੀ ਹੈ, ਸਾਨੂੰ ਲੱਖਾਂਪਤੀ ਬਣਾ ਦਿੱਤਾ, ਕੋਠੀਆਂ ਪਾ ਦਿੱਤੀਆਂ ਸਾਡੇ ਵਾਸਤੇ, ਤੈਂ ਬਹੁਤ ਕਮਾਈ ਕੀਤੀ, ਹੁਣ ਗੁਰੂ ਦੀ ਸੰਗਤ ਕਰਕੇ ਆਪਣਾ ਜੀਵਨ ਸਵਾਰ ਲਾ, ਅੱਗਾ ਸਵਾਰ ਲਾ। ਕਿਹੜਾ ਕਹਿੰਦਾ? ਜਦ ਮਰ ਜਾਂਦਾ ਫਿਰ ਮੂਹਰੇ ਮੱਥਾ ਟੇਕਦੇ, ਮਹਾਰਾਜ ਮੂਹਰੇ ਲਿਆ ਕੇ ਰੱਖ ਦਿੰਦੇ ਆ। ਪਤਾ ਨਹੀਂ ਕੀ ਕਹਿੰਦੇ ਫਿਰ ਇਹਨੂੰ, ਫਿਰ ਤਾਂ ਪਤਾ ਕੀ ਕਹਿੰਦੇ, ਬਸ ਹੁਣ ਇੱਧਰ ਰਹਿਣਗੇ, ਘਰ ਨਾ ਆ ਜਾਵੇ ਕਿਤੇ, ਆਹ ਕਹਿੰਦੇ ਆ ਉਹ। ਫਿਰ ਇਹ ਕਹਿੰਦੇ ਹੁਣ ਅੱਗੇ ਹੀ ਜਾਈਂ, ਹੁਣ ਸਾਡੇ ਟੱਬਰ ਨੂੰ ਨਾ ਦਿਖੀਂ। ਇੱਥੇ ਫਿਰ ਅਰਦਾਸ ਜਾਂਦੇ ਹੋਏ ਆਹ ਕਹਿ ਕੇ ਜਾਂਦੇ ਹੋ ਮਹਾਰਾਜ ਦੇ ਮੂਹਰੇ ਰੱਖ ਕੇ ਨਾ ਅਰਥੀ, ਫਿਰ ਬੇਨਤੀ ਕਰਦੇ ਵੀ ਸੱਚੇ ਪਾਤਸ਼ਾਹ ਹੁਣ ਇੱਧਰ ਨੂੰ ਨਾ ਜਾਵੇ ਇਹ, ਉੱਧਰ ਹੀ ਰੱਖੀਂ ਹੁਣ, ਹੋਰ ਕੋਈ ਨਹੀਂ ਕਹਿੰਦੇ ਉਹ। ਇਸ ਕਰਕੇ ਗੁਰਮੁਖ ਪਿਆਰਿਓ, ਗੁਣਾਂ ਦਾ ਖਜ਼ਾਨਾ ਜਿਹੜਾ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਗੁਣ ਉਹੀ ਗਾਏਗਾ ਜਿਹਦੇ ਉੱਤੇ ਕਿਰਪਾ ਹੈ ਪ੍ਰਭੂ ਦੀ। ਗੁਰੂ ਨਾਲ ਜੁੜੋ। ਫਿਰ ਜਿਹੜਾ ਗੁਰੂ ਦੀ ਸੰਗਤ ਕਰਦਾ, ਸਤਿਗੁਰੂ ਜੀ ਕਹਿੰਦੇ ਸੋ ਸੁਖੀਆ ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਉਹ ਹੈ ਸੁਖੀ ਜੀਵਨ ਵਾਲਾ, ਉਸ ਨੂੰ ਕਹੋ ਇਹ ਸੁਖੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਉਸ ਦਾ ਜਨਮ ਧੰਨਤਾ ਯੋਗ ਹੈ, ਉਸ ਦਾ ਜਨਮ ਧੰਨਤਾ ਯੋਗ ਹੈ। ਉਸ ਨੂੰ ਕਹੋ ਵੀ ਇਹ ਸੁਖੀ ਹੈ, ਇਸ ਨੇ ਐਸਾ ਸੁੱਖ ਲੱਭ ਲਿਆ ਜਿਹੜਾ ਇੱਥੇ ਵੀ ਸੁੱਖ ਕਾਇਮ ਆ ਤੇ ਅੱਗੇ ਵੀ ਪਰਲੋਕ ਵਿੱਚ ਵੀ ਉਸ ਨੂੰ ਸੁੱਖ ਮਿਲੇਗਾ, ਜੰਮਣ ਮਰਨ ਦੇ ਗੇੜ ਚੋਂ ਨਿਕਲ ਜਾਂਦਾ। ਸੋ ਸੁਖੀਆ ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਨਾਨਕ ਵੀ ਐਸੇ ਗੁਰਮੁਖ ਪਿਆਰੇ ਤੋਂ ਸਦਕੇ ਜਾਂਦਾ, ਬਲਿਹਾਰੇ ਜਾਂਦਾ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।